ਆਪ ਸਾਰਿਆਂ ਦਾ ਚੈਨਲ ਵਿੱਚ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਅੱਜ ਫਿਰ ਹਾਜ਼ਰ ਹਾਂ ਇੱਕ ਨਵੇਂ ਵਿਸ਼ੇ ਦੇ ਨਾਲ ਤੇ ਨਵੀਆਂ ਵਿਚਾਰਾਂ ਦੇ ਨਾਲ। ਅੱਜ ਪੰਜ ਮਾਰਚ ਵੀਹ ਸੌ ਪੱਚੀ, ਇਹ ਉਹ ਮਹੀਨਾ ਹੈ ਜਿਸ ਵਿੱਚ ਚੇਤ ਦੀ ਸੰਗਰਾਂਦ ਨੂੰ ਸਿੱਖਾਂ ਦਾ ਗੁਰੂ ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਕ ਨਵਾਂ ਸਾਲ ਵੀ ਸ਼ੁਰੂ ਹੁੰਦਾ ਹੈ। ਮਨ ਵਿੱਚ ਖਿਆਲ ਹੈ ਕਿਉਂ ਨਾ ਅੱਜ ਮਾਰਚ ਉੱਤੇ ਹੀ ਗੱਲ ਕਰ ਲਈ ਜਾਵੇ। ਵੈਸੇ ਤਾਂ ਸਿੱਖ ਇਤਿਹਾਸ ਦਾ ਹਰੇਕ ਮਹੀਨੇ ਵਿੱਚ ਹੀ ਕਿਸੇ ਨਾ ਕਿਸੇ ਦਿਨ ਰੋਜ਼ ਹੀ ਕੋਈ ਨਵਾਂ ਵੱਡਾ ਕਾਰਨਾਮਾ, ਯਾਨੀ ਕਿ ਕਾਰਨਾਮਿਆਂ ਨਾਲ ਹਰੇਕ ਹੀ ਦਿਨ ਭਰਪੂਰ ਹੈ। ਸ਼ਾਇਦ ਜੇ ਮੈਂ ਭੁੱਲਦਾ ਨਾ ਹੋਵਾਂ ਤੇ ਐਤਕੀ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਪੰਜ ਸੌ ਛਪੰਜਵਾਂ ਸਾਲ ਮਾਰਚ ਦੇ ਵਿੱਚ ਚੌਦਾਂ ਮਾਰਚ ਨੂੰ, ਜਾਂ ਪਤਾ ਨਹੀਂ ਇੱਕ ਦੋ ਦਿਨ ਅੱਗੇ ਪਿੱਛੇ ਹੋਣ ਕਿਵੇਂ ਸ਼ੁਰੂ ਹੋਵੇਗਾ। ਕਹਿੰਦੇ ਨੇ ਕਿ ਮਾਰਚ ਮਹੀਨੇ ਦੇ ਵਿੱਚ ਹੀ ਖਾਲਸਾ ਸਾਜਨਾ ਦਾ ਦਿਨ ਹੈ, ਜੋ ਕੈਲੰਡਰਾਂ ਦੀਆਂ ਥਿੱਤਾਂ ਦੇ ਮੁਤਾਬਕ ਹੁਣ ਜਾ ਕੇ ਤੇਰਾਂ ਅਪ੍ਰੈਲ ਤੱਕ ਪਹੁੰਚ ਗਿਆ। ਵੈਸੇ ਇਹ ਮਾਰਚ ਵਿੱਚ ਹੀ ਪਹਿਲੀ ਵਾਰ ਵਾਪਰਿਆ, ਸੋਲਾਂ ਸੌ ਨੜਿਨਵੇਂ ਦੀ ਗੱਲ ਹੈ। ਇਸੇ ਹੀ ਮਹੀਨੇ ਵਿੱਚ ਅਨੰਦਪੁਰ ਸਾਹਿਬ ਦੇ ਜੋੜ ਮੇਲੇ ਵਿਖੇ ਖਾਲਸਾ ਜਾਹੋ ਜਲਾਲ ਦੀਆਂ ਰਵਾਇਤਾਂ ਨੂੰ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਕੌਮ ਦੇ ਸਨਮੁਖ ਖਾਲਸੇ ਦੇ ਨਿਆਰੇਪਣ ਨੂੰ ਰਵਾਇਤੀ ਢੰਗ ਨਾਲ ਬਕਾਇਦਾ ਪੇਸ਼ ਕਰਦੀਆਂ ਹਨ, ਤਾਂ ਕਿ ਅਗਲੇਰੀ ਪੀੜ੍ਹੀ ਇਹਨਾਂ ਰਵਾਇਤਾਂ ਵਿੱਚੋਂ ਖਾਲਸਾ ਜੀਵਨ ਨਾਲ ਜੁੜਨ ਲਈ ਅੰਦਰੂਨੀ ਤੌਰ ਤੇ ਆਕਰਸ਼ਿਤ ਹੋ ਸਕੇ। ਬੇਸ਼ੱਕ ਇਸ ਜੋੜ ਮੇਲੇ ਵਿੱਚ ਕੁਝ ਬ੍ਰਾਹਮਣੀ ਘੁਸਪੈਠ ਦੀ ਵਜ੍ਹਾ ਕਰਕੇ ਹੋਲੀ ਵਾਂਗ ਰੰਗ ਸੁੱਟਣ ਦੇ ਪਖੰਡ ਵੀ ਨਿਹੰਗਾਂ ਸਿੰਘਾਂ ਵੱਲੋਂ ਕੀਤੇ ਜਾਂਦੇ ਹਨ, ਜਾਂ ਇੰਜ ਕਹਿ ਲਈਏ ਕਿ ਨਿਹੰਗ ਸਿੰਘ ਜਾਂ ਖਾਲਸਾ ਜੋ ਵੀ ਹੈ, ਉਹ ਹੋਲੀ ਦੇ ਰੰਗਾਂ ਦੇ ਵਿੱਚ ਤਾਂ ਪਰਿਵਰਤਨ ਨਹੀਂ ਹੋਣ ਲੱਗਾ, ਉਹ ਕਿਸੇ ਘੁਸਪੈਠ ਦਾ ਹੀ ਹਿੱਸਾ ਹੋ ਸਕਦਾ ਹੈ। ਲੋੜ ਹੈ ਨਿਹੰਗ ਸਿੰਘ ਜਥੇਬੰਦੀਆਂ ਨੂੰ ਇਸ ਕੁਰੀਤੀ ਵੱਲ ਉਚੇਚਾ ਧਿਆਨ ਦੇ ਕੇ ਮੌਜੂਦਾ ਹਾਲਾਤਾਂ ਮੁਤਾਬਕ ਜੋ ਸਿੱਖ ਕੌਮ ਦੀ ਇਸ ਵਕਤ ਸਥਿਤੀ ਹੈ, ਇਹੋ ਜਿਹੀਆਂ ਪੁੱਠੀਆਂ ਮਾੜੀਆਂ ਬ੍ਰਾਹਮਣੀ ਰੀਤਾਂ ਦੀ ਰੋਕਥਾਮ ਲਈ ਕੋਈ ਅਹਿਮ ਫੈਸਲਾ ਲੈਣ, ਇਹ ਅੱਜ ਸਮੇਂ ਦੀ ਵੱਡੀ ਜ਼ਰੂਰਤ ਹੈ। ਇਸ ਤੋਂ ਅੱਗੇ ਇਤਿਹਾਸਕ ਝਰੋਖਿਆਂ ਵਿੱਚੋਂ ਝਾਤ ਮਾਰਦਿਆਂ ਚਾਰ ਮਾਰਚ ਸਤਾਰਾਂ ਸੌ ਛਿਹੱਤਰ ਦੇ ਵਿੱਚ ਸਿੰਘਾਂ ਦਾ ਜਾਬਤਾ ਖਾਨ ਨਾਲ ਇੱਕ ਸਮਝੌਤਾ ਹੋਇਆ ਸੀ ਤੇ ਉਸੇ ਹੀ ਸਮਝੌਤੇ ਤਹਿਤ ਸਤਾਰਾਂ ਸੌ ਛਿਹੱਤਰ ਵਿੱਚ ਸਿੰਘਾਂ ਦੀ ਮਦਦ ਨਾਲ ਜਾਬਤਾ ਖਾਨ ਨੇ ਅਬਦੁਲ ਕਾਸਮ ਨੂੰ ਹਰਾਇਆ ਸੀ। ਪੰਜ ਮਾਰਚ ਸਤਾਰਾਂ ਸੌ ਛੱਬੀ ਨੂੰ ਭਾਈ ਤਾਰਾ ਸਿੰਘ ਵਾਂ ਦੀ ਸ਼ਹਾਦਤ ਹੋਈ ਸੀ, ਜਿਸ ਉੱਤੇ ਮੈਂ ਇੱਕ ਆਲਰੇਡੀ ਅਪਲੋਡ ਪਾ ਚੁੱਕਿਆ। ਛੇ ਮਾਰਚ ਸਤਾਰਾਂ ਸੌ ਸੋਲਾਂ ਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਨਾਲ ਫੜੇ ਗਏ ਸੱਤ ਸੌ ਚਾਲੀ ਸਿੱਖਾਂ ਵਿੱਚੋਂ ਪਹਿਲੇ ਸੌ ਸਿੱਖਾਂ ਨੂੰ ਦਿੱਲੀ ਦੇ ਸਰਬਰਾਹ ਖਾਂ ਦੀ ਦੇਖ ਰੇਖ ਵਿੱਚ ਸ਼ਹੀਦ ਕੀਤਾ ਗਿਆ। ਅੱਠ ਮਾਰਚ ਸਤਾਰਾਂ ਸੌ ਸਤਵੰਜਾ ਵਿੱਚ ਸਿੰਘਾਂ ਨੇ ਗੁਰਮਤਾ ਕਰਕੇ ਲਾਹੌਰ ਤੇ ਹਮਲਾ ਕੀਤਾ ਤੇ ਉਸ ਵਕਤ ਲਾਹੌਰ ਦਾ ਪ੍ਰਬੰਧ ਤੈਮੂਰ ਕੋਲ ਸੀ।
ਉਹ ਸਿੰਘਾਂ ਵਿੱਚ ਮੈਦਾਨੇ ਜੰਗ ਵਿੱਚ ਦੋ ਹੱਥ ਕਰਨ ਤੋਂ ਡਰਦਾ ਉੱਥੋਂ ਕਿਲ੍ਹਾ ਛੱਡ ਕੇ ਕਾਬਲ ਵੱਲ ਨੂੰ ਭੱਜ ਗਿਆ ਸੀ। ਦਸ ਮਾਰਚ ਸਤਾਰਾਂ ਸੌ ਪੰਤਾਲੀ ਵਿੱਚ ਭਾਈ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੇ ਚੜ੍ਹ ਕੇ ਸ਼ਹੀਦ ਕੀਤਾ ਗਿਆ। ਗਿਆਰਾਂ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਜਥੇਦਾਰ ਬਾਬਾ ਬਘੇਲ ਸਿੰਘ ਦੀ ਅਗਵਾਈ ਹੇਠ ਸਿੰਘਾਂ ਨੇ ਦਿੱਲੀ ਦੇ ਤਖਤ ਤੇ ਕਬਜ਼ਾ ਕਰ ਲਿਆ ਸੀ। ਬਕਾਇਦਾ ਉੱਥੇ ਇੱਕ ਨੀਲਾ ਨਿਸ਼ਾਨ ਸਾਹਿਬ ਵੀ ਝੁਲਾਇਆ ਗਿਆ ਅਤੇ ਉਸ ਦਿਨ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਲ- ਉਸ ਲਾਲ ਕਿਲ੍ਹੇ ਦੇ ਵਿੱਚ ਜਿਹੜਾ ਦੀਵਾਨ ਆਮ ਦੇ ਵਿੱਚ ਤਖਤ ਸੀ, ਉਸ ਉੱਤੇ ਬਕਾਇਦਾ ਬਿਠਾਇਆ ਗਿਆ। ਤੇਰਾਂ ਮਾਰਚ ਸਤਾਰਾਂ ਸੌ ਉਣਾਹਠ ਨੂੰ ਸਿੱਦਕੀ ਬੇਗ ਨੇ ਹੋਲੇ ਮਹੱਲੇ ਵਾਲੇ ਦਿਨ ਹੀ ਸ੍ਰੀ ਅਨੰਦਪੁਰ ਸਾਹਿਬ ਦੇ ਉੱਤੇ ਹਮਲਾ ਕਰ ਦਿੱਤਾ ਸੀ। ਚੌਦਾਂ ਮਾਰਚ ਅਠਾਰਾਂ ਸੌ ਤੇਈ ਨੂੰ ਨੌਸ਼ਹਿਰੇ ਦੀ ਲੜਾਈ ਵਿੱਚ ਬਾਬਾ ਅਕਾਲੀ ਫੂਲਾ ਸਿੰਘ ਜੀ ਸ਼ਹੀਦ ਹੋਏ। ਸੋਲਾਂ ਮਾਰਚ ਅਠਾਰਾਂ ਸੌ ਉਣੰਜਾ ਨੂੰ ਪੰਜਾਬ ਆਫੀਸ਼ੀਅਲੀ ਅੰਗਰੇਜ਼ਾਂ ਦੇ ਅਧੀਨ ਹੋ ਗਿਆ ਸੀ। ਸਤਾਰਾਂ ਮਾਰਚ ਅਠਾਰਾਂ ਸੌ ਤੇਈ ਵਿੱਚ ਇੱਕ ਮੁਹਿੰਮ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਪਿਸ਼ਾਵਰ ਦੇ ਕਿਲ੍ਹੇ ਵਿੱਚ ਦਾਖਲ ਹੋਏ ਸਨ। ਵੀਹ ਮਾਰਚ ਸਤਾਰਾਂ ਸੌ ਇਕਾਹਠ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਸਿੰਘਾਂ ਨੇ ਅਬਦਾਲੀ ਤੋਂ ਗੋਇੰਦਵਾਲ ਸਾਹਿਬ ਦੇ ਪੱਤਣ ਵਿਖੇ ਹਿੰਦੁਸਤਾਨ ਦੀਆਂ ਔਰਤਾਂ ਨੂੰ ਛੁਡਵਾਇਆ ਸੀ, ਜਿਸ ਨੂੰ ਇਹ ਤਕਰੀਬਨ ਅੱਜ ਕੱਲ੍ਹ ਤਾਂ ਬਿਲਕੁਲ ਹੀ ਭੁੱਲ ਕੇ ਤੇ ਆਪਣੀ ਅਸਲ ਔਕਾਤ ਦਾ ਜਲਵਾ ਹੁਣ ਦਿਖਾ ਰਿਹਾ। ਇੱਕੀ ਮਾਰਚ ਸਤਾਰਾਂ ਸੌ ਸੰਤਾਲੀ ਵਿੱਚ ਸ਼ਾਹ ਨਵਾਜ਼ ਸਿੰਘਾਂ ਦੀ ਮਦਦ ਨਾਲ ਲਾਹੌਰ ਦਾ ਸੂਬੇਦਾਰ ਤੇ ਕੌੜਾ ਮੱਲ, ਜਿਸ ਨੂੰ ਖਾਲਸਾ ਮਿੱਠਾ ਮੱਲ ਵੀ ਕਹਿੰਦਾ, ਇਸ ਦੇ ਸਿੰਘਾਂ ਨਾਲ ਬਹੁਤ ਚੰਗੇ ਸਬੰਧ ਸਨ, ਉਹ ਕੌੜਾ ਮੱਲ ਵਜ਼ੀਰ ਬਣਿਆ ਸੀ। ਉਨੱਤੀ ਮਾਰਚ ਸਤਾਰਾਂ ਸੌ ਤੇਤੀ ਨੂੰ ਜ਼ਕਰੀਆ ਖਾਨ ਨੇ ਭਾਈ ਸੁਬੇਗ ਸਿੰਘ ਨੂੰ ਸਿੰਘਾਂ ਨਾਲ ਇੱਕ ਛੋਟੀ ਜਿਹੀ ਸੰਧੀ ਕਰਦਿਆਂ ਨਵਾਬੀ ਦੀ ਪੇਸ਼ਕਸ਼ ਕੀਤੀ ਸੀ ਤੇ ਉਹ ਨਵਾਬੀ ਦੀ ਪੇਸ਼ਕਸ਼ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਸੀ। ਕਿਸੇ ਕੌਮ ਨੂੰ ਪੇਸ਼ਕਸ਼ ਉਦੋਂ ਹੀ ਹੁੰਦੀ ਹੈ ਜਦੋਂ ਦੁਸ਼ਮਣ ਧਿਰ ਦੀ ਤਾਕਤ ਦੇ ਬਰਾਬਰ ਦੇ ਉੱਤੇ ਤੁਸੀਂ ਖੜਨਾ ਸ਼ੁਰੂ ਕਰਦੇ ਹੋ। ਜਦ ਤੱਕ ਤੁਸੀਂ ਦੁਸ਼ਮਣ ਨਾਲੋਂ ਕਮਜ਼ੋਰ ਹੋ, ਉਦੋਂ ਤੱਕ ਤਾਂ ਨਾ ਕੋਈ ਮੰਗ ਮੰਨੀ ਜਾਂਦੀ ਹੈ, ਨਾ ਹੀ ਕਿਸੇ ਗੱਲ ਦੇ ਉੱਤੇ ਗੌਰ ਕੀਤਾ ਜਾਂਦਾ ਹੈ। ਹਾਕਮ ਧਿਰਾਂ ਉਸ ਵਕਤ ਹੀ ਗੌਰ ਕਰਦੀਆਂ ਹਨ ਜਦੋਂ ਤੁਹਾਡੇ ਹੱਥ ਦੇ ਵਿੱਚ ਕੋਈ ਨਾ ਕੋਈ ਤਾਕਤ ਆ ਜਾਵੇ, ਜਦੋਂ ਉਹ ਇਹ ਮਹਿਸੂਸ ਕਰਨ ਲੱਗ ਜਾਣ ਕਿ ਇਹ ਕੌਮ ਹੁਣ ਸਾਡੀ ਹਿੱਕ ਤੇ ਝੰਡਾ ਗੱਡੇਗੀ। ਇਹ ਚੰਦ ਕੁ ਘਟਨਾਵਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਹਨ ਜੋ ਮਾਰਚ ਮਹੀਨੇ ਨਾਲ ਸੰਬੰਧ ਰੱਖਦੀਆਂ ਹਨ। ਹੋਰ ਵੀ ਬੇਅੰਤ ਘਟਨਾਵਾਂ ਹੋਣਗੀਆਂ ਜੋ ਅਜੇ ਸਾਡੀ ਜਾਣਕਾਰੀ ਜਾਂ ਮੇਰੀ ਜਾਣਕਾਰੀ ਦੇ ਵਿੱਚ ਨਹੀਂ।
ਸਾਰਾ ਸਾਲ ਤਿੰਨ ਸੌ ਪੈਂਹਠ ਦਿਨ ਸਿੱਖਾਂ ਦੇ ਇਤਿਹਾਸ ਦੇ ਨਾਲ ਭਰਿਆ ਪਿਆ ਹੈ ਅਤੇ ਬਕਾਇਦਾ ਮਾਣ ਮੱਤੇ ਇਤਿਹਾਸ ਨਾਲ ਭਰਿਆ ਪਿਆ ਹੈ। ਸਮੇਂ-ਸਮੇਂ ਅਨੁਸਾਰ ਕਿਸੇ ਮਹੀਨੇ ਦੀ ਤਾਰੀਖ ਨਾਲ ਸੰਬੰਧਿਤ ਕੋਈ ਸਿੱਖ ਇਤਿਹਾਸ ਦਾ ਕੋਈ ਹੋਰ ਅਧਿਆਇ ਆਪ ਜੀ ਦੇ ਸਨਮੁਖ ਪੇਸ਼ ਕਰਦਾ ਰਵਾਂਗਾ। ਜਿਵੇਂ ਮੈਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਮੈਂ ਸਿਰਫ ਇੱਕ ਚੀਜ਼ ਨੂੰ ਲੈ ਕੇ ਨਹੀਂ ਚੱਲਣਾ ਚਾਹੁੰਦਾ। ਗੁਰਬਾਣੀ ਪਾਠ, ਗੁਰਬਾਣੀ ਵਿਚਾਰ, ਇਤਿਹਾਸ, ਰਾਜਨੀਤਿਕ ਤਬਸਰੇ ਅਤੇ ਵਿਰਲੀਆਂ ਵਿਰਲੀਆਂ ਖਬਰਾਂ, ਰਾਜਨੀਤਿਕ ਵਿਸ਼ਲੇਸ਼ਣ ਅਤੇ ਕੌਮੀ ਖਾਲਸਾਈ ਵਿਚਾਰਧਾਰਾ ਦੇ ਮੱਦੇਨਜ਼ਰ ਮੌਜੂਦਾ ਹਾਲਾਤਾਂ ਦੇ ਅਨੁਸਾਰ ਸਿੱਖ ਕੌਮ ਅਤੇ ਪੰਜਾਬ ਅਤੇ ਪੰਜਾਬੀਅਤ ਦੀ ਗੱਲਬਾਤ ਕਰਦੇ ਰਹਾਂਗੇ। ਪੰਜਾਬੀ ਬੋਲੀ, ਪੰਜਾਬੀ ਸਾਹਿਤ ਅਤੇ ਇਸ ਨਾਲ ਸੰਬੰਧਿਤ ਵੱਖਰੇ ਵੱਖਰੇ ਵਿਸ਼ੇ ਅਤੇ ਪਹਿਲੂਆਂ ਦੇ ਉੱਤੇ ਵੀ ਕਦੇ-ਕਦੇ ਵਿਚਾਰ ਚਰਚਾ ਕਰਦੇ ਰਹਾਂਗੇ। ਇਹ ਚਰਚਾਵਾਂ ਅਤੇ ਇਤਿਹਾਸਕ ਘਟਨਾਵਾਂ ਨੂੰ ਦੁਬਾਰਾ ਦੁਬਾਰਾ ਚੇਤੇ ਕਰਦਿਆਂ, ਦੁਹਰਾ ਕਰਦਿਆਂ ਆਪਣੇ ਲੋਕਾਂ ਦੇ ਸਨਮੁਖ ਕਰਨ ਦਾ ਮੁੱਖ ਮਕਸਦ ਇੱਕੋ ਹੀ ਹੈ ਕਿ ਸਾਡੇ ਚੇਤਿਆਂ ਦੇ ਵਿੱਚ ਇਹ ਗੱਲਾਂ ਹਮੇਸ਼ਾ ਹਮੇਸ਼ਾ ਵਾਸਤੇ ਵਸਦੀਆਂ ਰਹਿਣ। ਕਿਸੇ ਵੀ ਚੀਜ਼ ਦਾ, ਕਿਸੇ ਵੀ ਗੱਲ ਦਾ ਦੁਹਰਾ ਹੀ ਜ਼ਿੰਦਗੀ ਹੈ ਤੇ ਇਹ ਇੱਕ ਕੁਦਰਤੀ ਵੀ ਹੈ। ਜਿਵੇਂ ਦਿਨ ਰੋਜ਼ ਚੜ੍ਹਦਾ ਹੈ, ਜਿਵੇਂ ਰਾਤ ਰੋਜ਼ ਪੈਂਦੀ ਹੈ, ਭੁੱਖ ਵੀ ਰੋਜ਼ ਲੱਗਦੀ ਹੈ ਤੇ ਅਸੀਂ ਭੋਜਨ ਪ੍ਰਸ਼ਾਦਾ ਵੀ ਰੋਜ਼ ਹੀ ਛਕਦੇ ਹਾਂ। ਸਾਡੀ ਇਹ ਸਮੁੱਚੀ ਧਰਤੀ ਸੂਰਜ ਦੇ ਆਲੇ ਦੁਆਲੇ ਬਾਰਾਂ ਹਿੱਸਿਆਂ ਦੇ ਵਿੱਚ, ਜਿਹਨੂੰ ਅਸੀਂ ਬਾਰਾਂ ਮਹੀਨੇ ਕਹਿੰਦੇ ਹਾਂ, ਪੂਰੇ ਕਰਦੇ ਹੋਈ ਸਾਲ ਬਾਅਦ ਚੱਕਰ ਲਾ ਕੇ ਫਿਰ ਉੱਥੇ ਆ ਜਾਂਦੀ ਇੱਕ ਜਨਵਰੀ ਨੂੰ, ਇੱਕ ਚੇਤ ਨੂੰ। ਕਿਸੇ ਵੀ ਮਹੀਨੇ ਦੀ ਕੋਈ ਵੀ ਤਰੀਕ, ਜਿਵੇਂ ਕਿ ਅੱਜ ਪੰਜ ਮਾਰਚ ਹੈ, ਇਹ ਅਗਲਾ ਪੰਜ ਮਾਰਚ ਪੂਰੇ ਸਾਲ ਬਾਅਦ ਫਿਰ ਦੁਹਰਾਓ ਵਿੱਚ ਆਵੇਗਾ। ਇਸੇ ਤਰ੍ਹਾਂ ਵੀਹ ਸੌ ਪੱਚੀ, ਇੱਕੀ ਸੌ ਪੱਚੀ ਪੂਰੀ ਸਦੀ ਸੌ ਸਾਲ ਬਾਅਦ ਫਿਰ ਦੁਹਰਾ ਕੇ ਇੱਥੇ ਹੀ ਆਵੇਗਾ। ਜੇ ਅਸੀਂ ਬੜੇ ਧਿਆਨ ਨਾਲ ਜੀਵੀਏ, ਬੜੇ ਧਿਆਨ ਨਾਲ ਆਲੇ ਦੁਆਲੇ ਦੇਖੀਏ ਤੇ ਵਾਪਰਦੀਆਂ ਘਟਨਾਵਾਂ ਵੀ ਪਿਛਲੀਆਂ ਸਦੀਆਂ ਦੀਆਂ ਘਟਨਾਵਾਂ ਨਾਲ ਮੇਲ ਖਾਂਦੀਆਂ ਹੋਈਆਂ ਦੁਹਰਾ ਕਰ ਰਹੀਆਂ ਹਨ। ਫਰਕ ਸਿਰਫ ਸਮਾਂ ਅਤੇ ਸਥਾਨ ਦਾ ਪੈਂਦਾ ਹੈ, ਚਿਹਰਿਆਂ ਅਤੇ ਕਿਰਦਾਰ ਦਾ ਫਰਕ ਪੈਂਦਾ ਹੈ। ਹਲਾਕੂ ਅਤੇ ਹਿਟਲਰ, ਚੰਗੇਜ਼ ਖਾਨ ਤੇ ਵਜੀਦ ਖਾਨ ਹਰ ਹਰੇਕ ਸਦੀ ਦੇ ਵਿੱਚ ਪੈਦਾ ਹੁੰਦੇ ਹਨ। ਬਸ ਇਹਨਾਂ ਦੀਆਂ ਸ਼ਕਲਾਂ, ਪਹਿਰਾਵਾ, ਧਰਮ, ਆਦਤਾਂ ਥੋੜ੍ਹੀਆਂ ਜਿਹੀਆਂ ਬਦਲ ਜਾਂਦੀਆਂ। ਮੇਨ ਆਦਤ ਜ਼ੁਲਮ ਕਰਨ ਦੀ ਇਹਨਾਂ ਦੀ ਉਹੀ ਰਹਿੰਦੀ ਹੈ। ਜ਼ਕਰੀਆ ਖਾਨ ਵੀ ਅਜੇ ਇਸ ਧਰਤੀ ਦੇ ਉੱਤੇ ਮੌਜੂਦ ਹੈ ਤੇ ਜੱਸਾ ਸਿੰਘ ਆਹਲੂਵਾਲੀਆ ਵੀ ਅਜੇ ਇਸ ਧਰਤੀ ਦੇ ਉੱਤੇ ਮੌਜੂਦ ਹੈ। ਨਾ ਬਘੇਲ ਸਿੰਘ ਕਿਤੇ ਗਿਆ ਹੈ ਤੇ ਨਾ ਅਬਦਾਲੀ ਕਿਤੇ ਬਹੁਤਾ ਦੂਰ ਹੈ, ਕਿਉਂਕਿ ਵਲੀਆਂ, ਪੀਰਾਂ, ਪੈਗੰਬਰਾਂ ਨੇ ਜਿਹੜੀ ਵਿਚਾਰਧਾਰਾ ਦਿੱਤੀ ਹੁੰਦੀ ਹੈ, ਉਸ ਦਾ ਪ੍ਰਗਟਾਵਾ ਹਰੇਕ ਸਦੀ ਦੇ ਵਿੱਚ ਉਸੇ ਹੀ ਤਰੀਕੇ ਨਾਲ ਹੁੰਦਾ ਹੀ ਰਹਿਣਾ। ਮੰਨ ਲਓ ਜੇ ਘਟਨਾਵਾਂ ਦੁਹਰਾ ਨਾ ਕਰਨ, ਜੇ ਮਾਰਚ ਮਹੀਨਾ ਸਾਲ ਬਾਅਦ ਫਿਰ ਦੁਹਰਾ ਨਾ ਕਰੇ, ਜੇ ਮੰਨ ਲਓ ਪੱਤਝੜ ਦੁਹਰਾ ਨਾ ਕਰੇ, ਤਾਂ ਬਸੰਤ ਰੁੱਤ ਵੀ ਦੁਬਾਰਾ ਦੁਹਰਾ ਨਹੀਂ ਕਰੇਗੀ।
ਪੱਤਝੜ ਦੇ ਪੈਰਾਂ ਦੇ ਨਾਲ ਹੀ ਬਸੰਤ ਰੁੱਤ ਬੱਧੀ ਹੋਈ ਹੈ। ਜ਼ੁਲਮ ਦੇ ਪੈਰਾਂ ਦੇ ਨਾਲ ਹੀ ਕੋਈ ਸ਼ਾਂਤੀ ਦਾ ਮਸੀਹਾ ਬੱਝਾ ਹੁੰਦਾ ਹੈ। ਹਰੇਕ ਜਨਮ ਦੇ ਪੈਰਾਂ ਨਾਲ ਮੌਤ ਦੀ ਤਰੀਕ ਬੱਧੀ ਹੈ। ਇੱਕ ਪਾਸੇ ਨੈਗੇਟਿਵ ਖੜ੍ਹਾ ਹੈ ਤੇ ਦੂਜੇ ਪਾਸੇ ਪੋਜ਼ੀਟਿਵ ਖੜ੍ਹਾ ਹੈ। ਮਤਲਬ ਨਾ ਪੱਖੀ ਤੇ ਹਾਂ ਪੱਖੀ ਦੋਵੇਂ ਧਿਰਾਂ ਆਹਮੋ ਸਾਹਮਣੀਆਂ ਹਮੇਸ਼ਾ ਰਹਿੰਦੀਆਂ ਹਨ। ਮੰਨ ਲਓ ਜੇ ਜ਼ਿੰਦਗੀ ਦੇ ਵਿੱਚ ਸਿਰਫ ਸੁੱਖ ਹੀ ਸੁੱਖ ਹੋਵੇ, ਯਕੀਨ ਕਰਨਾ ਮਨੁੱਖ ਇਸ ਸੁੱਖ ਤੋਂ ਅੱਕ ਜਾਏਗਾ, ਬੋਰ ਹੋ ਜਾਏਗਾ। ਨਾ ਕਦੇ ਦੁੱਖ ਨੇ ਹਰ ਵੇਲੇ ਰਹਿਣਾ ਹੈ, ਕਿਉਂਕਿ ਜੇ ਦੁੱਖ ਵੀ ਹਰ ਵੇਲੇ ਨਾਲ ਰਹੇਗਾ ਤਾਂ ਮਨੁੱਖੀ ਜੀਵਨ ਦੇ ਵਿੱਚ ਇੱਕ ਨੀਰਸਤਾ ਭਰੀ ਖੜੋਤ ਆ ਜਾਵੇਗੀ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਗੁਰਬਾਣੀ ਨੇ ਇਹ ਬੜਾ ਖੂਬਸੂਰਤ ਵਿਚਾਰ ਪਹਿਲਾਂ ਹੀ ਦਿੱਤਾ ਹੈ ਕਿ ਇਹ ਤਾਂ ਸਿਆਲ ਅਤੇ ਗਰਮੀਆਂ ਦੀਆਂ ਰੁੱਤਾਂ ਵਾਂਗ ਵੱਖਰੇ ਵੱਖਰੇ ਕੱਪੜੇ ਹਨ ਜੋ ਰੁੱਤ ਬਦਲਣ ਦੇ ਨਾਲ ਬਦਲਦੇ ਰਹਿੰਦੇ ਆ, ਤੇ ਹਰੇਕ ਰੁੱਤ ਦੀ ਸ਼ੁਰੂਆਤ ਹਮੇਸ਼ਾ ਚੰਗੀ ਲੱਗਦੀ ਹੈ, ਚਾਹੇ ਉਹ ਸਿਆਲ ਹੋਵੇ ਚਾਹੇ ਉਹ ਗਰਮੀਆਂ ਹੋਣ। ਗੱਲ ਮਾਰਚ ਮਹੀਨੇ ਦੀ ਕੀਤੀ ਸੀ ਤੇ ਮਾਰਚ ਮਹੀਨੇ ਨੇ ਹਰ ਸਾਲ ਆਉਂਦੇ ਰਹਿਣਾ। ਬਸ ਹੁਣ ਇੱਕੇ ਦੁਹਰਾ ਦੀ ਉਡੀਕ ਵਿੱਚ ਅਸੀਂ ਬੈਠੇ ਹਾਂ ਕਿ ਜੱਸਾ ਸਿੰਘ ਆਹਲੂਵਾਲੀਆ ਦੁਬਾਰਾ ਕਿਸੇ ਲਾਲ ਕਿਲ੍ਹੇ ਦੇ ਦੀਵਾਨੇ ਆਮ ਦੇ ਤਖਤੇ ਤਾਊਸ ਉੱਪਰ ਆਣ ਕੇ ਦੁਬਾਰਾ ਬੈਠੇ, ਤਾਂ ਕਿ ਸਾਨੂੰ ਜਿਹੜੀ ਬੋਰੀਅਤ ਤੇ ਅਕੇਵਾਂ ਹੋ ਚੁੱਕਿਆ ਇਸ ਦਾ ਵੀ ਖਾਤਮਾ ਹੋਵੇ। ਹੁਣ ਹੌਲੀ ਜਿਹੀ ਇੱਕ ਲਾਈਕ ਦਾ ਬਟਨ ਦੱਬ ਦਿਓ ਤੇ ਨਾਲ ਹੀ ਸਬਸਕ੍ਰਾਈਬ ਦਾ ਬਟਨ ਦੱਬ ਦਿਓ। ਨੋਟੀਫਿਕੇਸ਼ਨ ਦੇ ਉੱਤੇ ਵੀ ਪੋਲੀ ਜਿਹੀ ਉਂਗਲ ਮਾਰ ਦਿਓ, ਤਾਂ ਕਿ ਜਦੋਂ ਦੁਬਾਰਾ ਕੋਈ ਨਵੀਂ ਕਿਸ਼ਤ ਲੈ ਕੇ ਮੈਂ ਫਿਰ ਹਾਜ਼ਰ ਹੋਇਆ ਤਾਂ YouTube ਤੁਹਾਨੂੰ ਸੂਚਿਤ ਕਰ ਸਕੇ। ਆਪਣੀਆਂ ਸੰਖੇਪ ਵਿਚਾਰਾਂ ਨੂੰ ਇੱਥੇ ਹੀ ਸੰਕੋਚਦਾ ਹੋਇਆ ਆਪ ਸਾਰਿਆਂ ਵਾਸਤੇ ਸ਼ੁਭ ਕਾਮਨਾਵਾਂ ਸਹਿਤ ਕਹਿਣਾ ਚਾਹਾਂਗਾ ਕਿ ਹਮੇਸ਼ਾ ਖੁਸ਼ ਅਤੇ ਆਬਾਦ ਰਹੋ, ਜਿਉਂਦੇ ਰਹੋ, ਹੱਸਦੇ ਵਸਦੇ ਰਹੋ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।